ਦੋਸਤੋ, ਤੁਸੀਂ ਦੇਖ ਰਹੇ ਹੋ Khabarsar ਤੇ ਮੈਂ ਤੁਹਾਡਾ ਆਪਣਾ ਦੀਪੂ ਸੈਦਪੁਰੀ। ਦੋਸਤੋ, ਤੁਹਾਨੂੰ ਹਲਕਾ Shahkot ਦੀ ਪਲ ਪਲ ਦੀ ਖਬਰ ਦੇ ਰਹੇ ਹਾਂ। ਅਸੀਂ ਸਾਰੇ ਬੰਨਾਂ ਤੇ ਤੁਹਾਨੂੰ ਮੌਕੇ ਤੇ ਲਿਜਾ ਕੇ ਉਹ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਮੌਕੇ ਤੇ ਸਿਆਸੀ ਆਗੂ, ਧਾਰਮਿਕ, ਸਮਾਜਿਕ ਆਗੂ ਪਹੁੰਚ ਕੇ ਲੋਕਾਂ ਦੀ ਮਦਦ ਵਾਸਤੇ ਪਹੁੰਚੇ ਹੋਏ ਨੇ। ਤੇ ਅਸੀਂ ਇਸ ਟਾਈਮ ਖੜੇ ਹਾਂ ਦਾਰੇਵਾਲ ਬੰਨ ਤੇ, ਜਿੱਥੇ ਢਾਹ ਲੱਗੀ ਹੋਈ ਹੈ ਤੇ ਮੌਕੇ ਤੇ ਹਲਕੇ ਦੇ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ ਪਹੁੰਚੇ ਹੋਏ ਨੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਅਸੀਂ ਵੀ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਕਿ ਮੌਕੇ ਤੇ ਆਣ ਕੇ ਉਹਨਾਂ ਨੇ ਲੋਕਾਂ ਨੂੰ ਕੀ ਅਹ, ਸੁਝਾਅ ਦਿੱਤੇ ਨੇ ਇਸ ਅਹ, ਜੋ ਢਾਹ ਲੱਗੀ ਹੋਈ ਹੈ ਉਸ ਦੇ ਪ੍ਰਬੰਧ ਵਾਸਤੇ। ਦੋਸਤੋ, ਤੁਹਾਨੂੰ ਦੱਸਿਆ ਪਹਿਲਾਂ ਵੀ ਮੌਕੇ ਦੀਆਂ ਤਸਵੀਰਾਂ ਦਿਖਾਈਆਂ। ਅਸੀਂ ਇਸ ਟਾਈਮ ਖੜੇ ਹਾਂ ਦਾਰੇਵਾਲ ਬੰਨ ਤੇ, ਜਿੱਥੇ ਢਾਹ ਲੱਗੀ ਹੋਈ ਹੈ। ਹਲਕਾ ਵਿਧਾਇਕ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ ਹਲਕੇ ਦੇ ਸਾਰੇ ਬੰਨ ਜਿੱਥੇ ਨੁਕਸਾਨ ਦਾ ਖਤਰਾ ਪਲ ਪਲ ਦੀ ਖਬਰ ਲੈ ਰਹੇ ਨੇ ਤੇ ਹੁਣ ਇੱਥੇ ਦਾਰੇਵਾਲ ਬੰਨ ਤੇ ਮੌਕੇ ਤੇ ਨੇ ਐਮਐਲਏ ਸਾਹਿਬ, ਉਹਨਾਂ ਨਾਲ ਤੁਹਾਡੀ ਗੱਲ ਕਰਾਉਂਦੇ ਆ। ਐਮਐਲਏ ਸਾਹਿਬ, ਤੁਸੀਂ ਮੌਕੇ ਤੇ ਪਹੁੰਚੇ ਹੋ, ਤੁਸੀਂ ਇੱਥੇ ਲੱਗੀ ਹੋਈ ਟੀਮ ਦੇ ਨਾਲ, ਸੇਵਾਦਾਰਾਂ ਦੀ ਜਿਹੜੀ ਟੀਮ, ਉਹਨਾਂ ਨਾਲ ਗੱਲਬਾਤ ਕੀਤੀ ਆ। ਤੁਹਾਡੇ ਹਿਸਾਬ ਦੇ ਨਾਲ ਇੱਥੇ ਕਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ ਜੋ ਇਹਨਾਂ ਨੂੰ ਮੁਹੱਈਆ ਕਰਵਾਈ ਜਾ ਸਕਦੇ, ਕਿਸ ਤਰੀਕੇ ਦੇ ਪ੍ਰਬੰਧ, ਜਿਹੜੀ ਕਮੀ ਹਜੇ ਤੱਕ ਚੱਲ ਰਹੀ ਹੈ?
ਦੇਖੋ, ਇਹ ਦਾਰੇਵਾਲ ਨਗਰ ਦੇ ਵਿੱਚ ਇਹ ਰਕਬਾ ਜਿਹੜਾ ਦਾਰੇਵਾਲ ਦਾ ਪੈਂਦਾ, ਇੱਥੇ ਪਿਛਲੇ ਸਾਲ ਵੀ ਬਹੁਤ ਵੱਡਾ ਜਦੋਂ ਦੋ ਹਜ਼ਾਰ ਤੇਈ ਚ ਹੜ੍ਹ ਆਇਆ ਤੇ ਉਦੋਂ ਵੀ ਬਹੁਤ ਨੁਕਸਾਨ ਹੋਇਆ ਤੇ ਸਾਰੀਆਂ ਜਿਹੜੀਆਂ ਜ਼ਮੀਨਾਂ ਦੇ ਵਿੱਚ ਰੇਤਾ ਵੀ ਪੈ ਗਈ ਤੇ ਸਾਰੀਆਂ ਜ਼ਮੀਨਾਂ ਖਰਾਬ ਹੋ ਗਈਆਂ। ਤਾਂ ਫਿਰ ਬਾਬਾ ਸੁੱਖਾ ਸਿੰਘ ਜੀ ਨੇ ਬਹੁਤ ਵੱਡੀ ਮਿਹਨਤ ਨਾਲ ਉਹਨਾਂ ਨੇ ਸਾਰੀ ਸੰਗਤ ਨੂੰ ਨਾਲ ਲੈ ਕੇ ਇਸ ਬੰਨ ਨੂੰ ਬੰਨਿਆ ਸੀ।
ਜੀ
ਅੱਜ ਉਹੀ ਪੋਜੀਸ਼ਨ ਫੇਰ ਬਣੀ ਆ ਦੁਬਾਰਾ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਆ ਇੱਥੋਂ ਸਿੱਧੀ ਢਾਹ ਲੱਗੀ ਆ ਤਾਂ ਨਗਰ ਨਿਵਾਸੀ ਸਾਰੇ ਇਹਦੇ ਲਈ ਸੰਘਰਸ਼ ਕਰ ਰਹੇ ਆ।
ਜੀ।
ਸੋ ਮੈਂ ਇਹਨਾਂ ਨੂੰ ਹੌਸਲਾ ਵਧਾਈ ਦੇਣ ਆਏ ਆ ਭਰਾਵਾਂ ਨੂੰ ਤੇ ਨਾਲ ਇਹਨਾਂ ਦਾ ਦੁੱਖ ਸੁੱਖ ਪੁੱਛਣ ਲਈ ਆਏ ਆ। ਪਰ ਜੋ ਹਾਲਾਤ ਦਿਸ ਰਹੇ ਆ, ਜਿੰਨੀ ਤੇਜ਼ ਪਾਣੀ ਆ, ਤੇ ਇਹ ਬਹੁਤ ਖਤਰੇ ਵਾਲੀ ਗੱਲ ਆ। ਇੱਥੇ ਰਾਤ ਨੂੰ ਕੋਈ ਜਿੱਦਾਂ ਦਾ ਪਾਣੀ ਦੀ ਸਪੀਡ ਆ ਉਹਦੇ ਹਿਸਾਬ ਨਾਲ ਕੋਈ ਨੁਕਸਾਨ ਨਾ ਹੋ ਜੇ। ਤਾਂ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ, ਸਾਰੇ ਅਫਸਰ ਸਾਹਿਬਾਨਾਂ ਨੂੰ ਵੀ ਬੇਨਤੀ ਕਰੂੰਗਾ, ਇਹਨਾਂ ਨੂੰ ਸਮੇਂ ਸਿਰ ਪਹੁੰਚ ਕੇ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਇਹਦਾ ਕੋਈ ਸਥਾਈ ਹੱਲ ਲੱਭਿਆ ਜਾਵੇ, ਜਿਹੜਾ ਕਿ ਇਹ ਵਾਰ-ਵਾਰ ਇਹਨਾਂ ਦੀ ਜਿਹੜੀ ਸਮੱਸਿਆ ਆਉਂਦੀ ਆ ਉਹਨੂੰ ਸਹੀ ਢੰਗ ਨਾਲ ਉਹਨੂੰ ਪੂਰਾ ਕੀਤਾ ਜਾਵੇ।
ਸਰ, ਅਸੀਂ ਲਗਾਤਾਰ ਲੋਕਾਂ ਨੂੰ ਇਹ ਹਰ ਬੰਨ ਦੀ ਖਬਰ ਦਿਖਾ ਰਹੇ ਹਾਂ, ਹਰ ਬੰਨ ਦੀ ਜੋ ਵੀ ਸਥਿਤੀ ਹੈ ਉਸ ਤੇ ਜਾਇਜ਼ਾ, ਜੋ ਵੀ ਵੱਖ-ਵੱਖ ਧਾਰਮਿਕ, ਸਿਆਸੀ ਜਾਂ ਸਮਾਜਿਕ ਆਗੂ ਆ ਰਹੇ ਨੇ। ਅਸੀਂ ਇੱਥੇ ਜਦੋਂ ਪਹੁੰਚੇ ਤੇ ਲੋਕਾਂ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਐਮਐਲਏ ਸਾਹਿਬ ਵੱਲੋਂ ਗੱਟਾ ਮੰਡੀ ਕਾਸੂ ਧੱਕਾ ਬਸਤੀ ਤੇ ਆਪਣੇ ਨਿੱਜੀ ਦਸ ਟਰੈਕਟਰ ਲਗਾ ਕੇ ਪਿਛਲੇ ਪੰਜ ਦਿਨ ਤੋਂ ਭਰਤੀ ਦਾ ਕੰਮ ਚਲਾਇਆ ਜਾ ਰਿਹਾ। ਸਾਡੇ ਇੱਥੇ ਦਾਰੇਵਾਲ ਬੰਨ ਤੇ ਕੀ ਸਾਡੀ ਨਿੱਜੀ ਤੌਰ ਤੇ ਮਦਦ ਕਰਨਗੇ? ਤੁਸੀਂ ਇਹਨਾਂ ਦੀ ਕੋਈ ਨਿੱਜੀ ਤੌਰ ਤੇ ਮੌਕੇ ਤੇ ਮਦਦ ਕਰਕੇ ਜਾ ਰਹੇ ਹੋ ਕਿ ਕੋਈ ਇਹਨਾਂ ਨੂੰ?
ਦੇਖੋ, ਮਦਦ ਇਹਨਾਂ ਦੀ ਪਰਮਾਤਮਾ ਨੇ ਕਰਨੀ ਆ, ਅਸੀਂ ਕੋਈ ਨਹੀਂ ਕਰਨ ਵਾਲੇ।
ਠੀਕ ਹੈ, ਜਿਹੜੀ ਚੀਜ਼ ਦੀ ਇਹਨਾਂ ਨੂੰ ਲੋੜ ਆ ਉਹ ਜ਼ਰੂਰ ਇਹਨਾਂ ਨੂੰ ਮੁਹੱਈਆ ਕਰਾਵਾਂਗੇ।
ਜੀ।
ਇਹਨਾਂ ਦੇ ਨਾਲ ਜੋ ਯੋਗਦਾਨ ਪਾ ਸਕਦੇ ਹੋਏ ਉਹ ਪਾਵਾਂਗੇ। ਜਿਹੜੀ ਇਹਨਾਂ ਦੀਆਂ ਡਿਮਾਂਡਸ ਆ, ਜਿਹੜੀ ਅੱਜ ਸਮੇਂ ਦੀ ਲੋੜ ਆ, ਉਹਦੇ ਵਿੱਚ ਯੋਗਦਾਨ ਪਾ ਕੇ ਇਹਨਾਂ ਦਾ ਸਮਾਂ ਜਿਹੜਾ ਔਖੀ ਘੜੀ ਦਾ ਵਾ ਉਹਦੇ ਵਿੱਚ ਸਾਥ ਦੇਵਾਂਗੇ ਔਰ ਜੋ ਉਚਿਤ ਸਮਝਦੇ ਹੋਏ ਸਾਰੇ ਭਰਾ ਉਹਦੇ ਵਿੱਚ ਅਸੀਂ ਜੋ ਕਾ- ਸਹਿਯੋਗ ਦੇ ਸਕਦੇ ਉਹ ਦੇਵਾਂਗੇ।
ਬਹੁਤ ਬਹੁਤ ਧੰਨਵਾਦ। ਹਲਕੇ ਦੇ ਵਿਧਾਇਕ ਸਰਦਾਰ ਹਰਦੇਵ ਹਲਕਾ ਵਿਧਾਇਕ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ ਨੇ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਕੇ ਇਹ ਵਿਸ਼ਵਾਸ ਦਿਵਾਇਆ ਕਿ ਇੱਥੇ ਸੰਗਤਾਂ ਦੀ ਜੋ ਵੀ ਮੰਗ ਹੋਵੇਗੀ ਉਸ ਨੂੰ ਹਰ ਤਰ੍ਹਾਂ ਦੇ ਨਾਲ, ਚਾਹੇ ਉਹ ਪ੍ਰਸ਼ਾਸਨ ਕੋਲੋਂ ਮੁਹੱਈਆ ਕਰਵਾਈ ਜਾਵੇ, ਚਾਹੇ ਨਿੱਜੀ ਤੌਰ ਤੇ ਮੁਹੱਈਆ ਕਰਵਾਉਣੀ ਪਵੇ, ਉਹ ਹਰ ਵੇਲੇ ਹਾਜ਼ਰ ਨੇ। ਦੋਸਤੋ, ਤੁਸੀਂ ਦੇਖ ਰਹੇ ਸੀ Khabarsar। ਜੇਕਰ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰੋ ਤਾਂ ਜੋ ਇਹ ਖਬਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ।